ਜੈ ਭੀਮ, ਜੈ ਭਾਰਤ। ਮੈਂ ਗੁਰਮੀਤ ਬੱਧਣ, ਸ਼੍ਰੀ ਗੁਰੂ ਰਵਿਦਾਸ ਸੇਵਕ ਸਭਾ ਗੁਰਦੇਵਪੁਰ ਮੁਕੇਰੀਆਂ ਦੇ ਪ੍ਰਧਾਨ, ਸੰਤ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਸਭਾ ਮੁਕੇਰੀਆਂ ਦੇ ਅ, ਚੇਅਰਮੈਨ। ਅੱਜ ਦਾ ਛੇ ਦਸੰਬਰ ਦਾ ਦਿਨ ਮਹਾਨ ਵਿਦਵਾਨ, ਬੁੱਧੀਜੀਵੀ ਔਰ ਸਮਾਜਿਕ ਵਿਗਿਆਨੀ, ਰਾਜਨੀਤਿਕ ਵਿਗਿਆਨੀ, ਧਾਰਮਿਕ ਵਿਗਿਆ- ਵਿਗਿਆਨੀ ਬਾਬਾ ਸਾਹਿਬ ਭੀਮ ਰਾਓ ਜੀ ਦੇ ਅਠਾਹਠਵੇਂ ਪ੍ਰੀ ਨਿਰਵਾਣ ਦਿਵਸ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨ ਲਈ ਇਕੱਠੇ ਹੋਏ ਆ। ਅੱਜ ਸਾਨੂੰ ਜੋ ਕਿ ਉਹਨਾਂ ਨੇ ਆਪਣੇ ਜੀਵਨ ਵਿੱਚ ਸਤਿਗੁਰੂ ਕਬੀਰ, ਸਤਿਗੁਰੂ ਰਵਿਦਾਸ ਮਹਾਰਾਜ, ਬੁੱਧ ਮਹਾਰਾਜ ਔਰ ਫੂਲੇ ਜੀ ਦੀ ਜੋ ਵਿਚਾਰਧਾਰਾ ਨੂੰ ਆਪਣੇ ਅ, ਜੀਵਨ ਵਿੱਚ ਢਾਲ ਕੇ ਔਰ ਲਿਖਤੀ ਰੂਪ ਵਿੱਚ ਸਾਨੂੰ ਸਮਰਪਿਤ ਕੀਤਾ। ਉਹਨਾਂ ਨੇ ਜਿਸ ਤਰ੍ਹਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਉਸ ਬਚਨ ਨੂੰ ਕਿ "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ"। ਔਰ ਜੋ ਬੇਗਮਪੁਰੇ ਦਾ ਸੰਕਲਪ ਸੀਗਾ, ਜੋ ਬੇਗਮਪੁਰਾ ਅ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀਗਾ ਭਈ ਇਹ ਸਾਰੇ ਲੋਕ ਬਰਾਬਰ ਹੋਣੇ ਚਾਹੀਦੇ, "ਬੇਗਮਪੁਰਾ ਸ਼ਹਿਰ ਕੋ ਨਾਉ, ਦੂਖਨ ਦੋ ਨਹੀਂ ਤੇ ਠਾਉ, ਨਾ ਤਸਵੀਸ ਖਰਾਜ ਨਾ ਮਾਲ ਖੌਫ, ਨਾ ਖਤਾ ਨਾ ਤਰਸ ਜਵਾਲ"। ਐਸੀ ਵਿਚਾਰਧਾਰਾ ਨੂੰ ਉਹਨਾਂ ਆਪਣੇ ਸੰਵਿਧਾਨ ਵਿੱਚ ਉਸ ਪ੍ਰੀਐਮਬਲ ਵਿੱਚ ਲਿਖਿਆ, ਜਿੱਥੇ ਸਮਤਾ, ਸਮਾਨਤਾ, ਭਾਈਚਾਰੇ ਦਾ ਅ, ਰੋਲ ਹੋਵੇ। ਇਸ ਨੂੰ ਅਸੀਂ ਲੈ ਕੇ ਅੱਜ ਇਹ ਪ੍ਰਣ ਕਰੀਏ, ਇਸ ਦਿਨ ਤੇ ਆਪਾਂ ਇਹ ਨਿਰਣਾ ਕਰੀਏ ਔਰ ਸਾਰੇ ਜਾਣੇ ਉਹ- ਉਹਨਾਂ ਦੀ ਜੋ ਵੀ ਸਿੱਖਿਆਵਾਂ ਦਿੱਤੀਆਂ ਉਹਨਾਂ ਤੇ ਚੱਲੀਏ। ਇਹੋ ਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਈ। ਔਰ ਇਸੇ ਦਿਨ ਤੇ ਮੈਂ ਸਾਰਿਆਂ ਨੂੰ ਉਹ ਵੱਲੋਂ ਉਹ ਮਹਾਰਾਜ ਔਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੂੰ ਕੋਟਿ ਕੋਟਿ ਪ੍ਰਣਾਮ ਕਰਦਾ। ਜੈ ਭੀਮ, ਜੈ ਭਾਰਤ।
ਹਾਂਜੀ ਸਰ, ਜੀ ਸਰ।
ਸਾਥੀਓ, ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਸੰਵਿਧਾਨ, ਜੈ ਮੂਲ ਨਿਵਾਸੀ। ਮੈਂ ਕਮਲ ਖੋਸਲਾ, ਪ੍ਰਧਾਨ, doctor B R Ambedkar welfare mission Punjab. ਅੱਜ ਸਾਡੀ ਕਿਸਮਤ ਦੇ ਰਹਿਬਰ, ਸਾਡੇ ਹੱਕੋ ਹਕੂਕ ਦੇ ਮਾਲਕ, ਭਾਰਤ ਰਤਨ, ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਡਕਰ ਜੀ ਦੇ ਅਠਾਹਠਵੇਂ ਪ੍ਰੀ ਨਿਰਵਾਣ ਦਿਵਸ ਤੇ ਅਸੀਂ ਸਾਰੇ ਇਕੱਤਰਿਤ ਹੋਏ ਹਾਂ। ਅੱਜ ਅਲੱਗ-ਅਲੱਗ ਜਥੇਬੰਦੀਆਂ, ਜਿਹੜੀਆਂ ਕਿ ਅੰਬੇਡਕਰ ਪ੍ਰੇਮੀ ਜਥੇਬੰਦੀਆਂ ਹੈ, ਉਹਨਾਂ ਨੇ ਆਪਣੇ ਫਰਜ਼ ਦੀ ਪਾਲਣਾ ਕਰਦੇ ਹੋਏ ਕੋਸ਼ਿਸ਼ ਕੀਤੀ ਕਿ ਇਸ ਬਾਬਾ ਸਾਹਿਬ ਦੇ ਪਾਰਕ ਵਿੱਚ ਇਕੱਤਰਿਤ ਹੋਇਆ ਜਾਏ ਔਰ ਬਾਬਾ ਸਾਹਿਬ ਨੂੰ ਅੱਜ ਦੇ ਦਿਨ ਤੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾਣ।
ਦੋਸਤੋ, ਆਪਾਂ ਜਿਸ ਜਗ੍ਹਾ ਤੇ ਖੜੇ ਆ, ਮੈਨੂੰ ਪਤਾ ਹੈ ਕਿ ਇਹ ਬਾਬਾ ਸਾਹਿਬ ਦੀ ਪਾਰਕ ਜਿਹੜੀ ਆ, ਉਸ ਨੂੰ ਐਕਵਾਇਰ ਕਰਨ ਵਿੱਚ, ਉਸ ਨੂੰ ਇਹ ਉਹਨੂੰ ਨਿਰਮਿਤ ਕਰਾਉਣ ਦੇ ਵਿੱਚ ਕਿੰਨਾ ਮੇਰੇ ਸਾਥੀਆਂ ਦਾ ਯੋਗਦਾਨ ਹੈ। ਮੈਨੂੰ ਉਹ ਵੀ ਦਿਨ ਯਾਦ ਹੈ ਕਿ ਸਾਡੇ ਬਜ਼ੁਰਗਾਂ ਤੋਂ ਲੈ ਕੇ ਤੇ ਸਾਡੇ ਹੁਣ ਨੌਜਵਾਨ ਪੀੜ੍ਹੀ ਤੱਕ ਇਸ ਪਾਰਕ ਲਈ ਅਸੀਂ ਸੰਘਰਸ਼ ਕਰਦੇ ਰਹੇ ਹਾਂ। ਸੰਘਰਸ਼ ਕਰਦੇ ਕੀ ਰਹੇ ਹਾਂ ਵੀ ਮਰਨ ਵਰਤ ਤੱਕ ਸਾਡੇ ਬੰਦਿਆਂ ਨੇ ਰੱਖੇ ਨੇ। ਤੋ ਇਹ ਪਾਰਕ ਬਣੀ, ਲੇਕਿਨ ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਇਸ ਪਾਰਕ ਜੇ ਬਣੀ ਆ ਤੇ ਇਸ ਪਾਰਕ ਦੀ ਸਫਾਈ, ਇਹਦਾ ਰੱਖ ਰਖਾਓ ਔਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਇਰਦ ਗਿਰਦ ਜਿਹੜਾ ਘੇਰਾ ਬਣਿਆ, ਸ਼ੀਸ਼ਾ ਲੱਗਿਆ, ਤੁਸੀਂ ਦੇਖੋ ਉਹਦੇ ਵਿੱਚੋਂ ਬਾਬਾ ਸਾਹਿਬ ਦਾ ਫੇਸ ਦਿਸਦਾ? ਜੇ ਦਿਸਦਾ ਤੇ ਮੈਨੂੰ ਦੱਸੋ। ਹੁਣ ਦੀ ਜਿਹੜੀ ਨਗਰ ਕੌਂਸਲ ਆ, ਉਹਨੇ ਕੁਝ ਇੱਕ ਬਜਟ ਜਿਹੜਾ ਉਹ ਪਾਸ ਕੀਤਾ ਆ, ਤੇ ਮੈਂ ਨਗਰ ਕੌਂਸਲ ਨੂੰ ਬੇਨਤੀ ਕਰਦਾ, ਇਸ ਦੀ ਬਜਾਏ ਕਿ ਮੈਂ ਬਾਬਾ ਸਾਹਿਬ ਦੇ ਜੀਵਨ 'ਚ ਜਾਵਾਂ, ਮੈਂ ਉਹਨਾਂ ਦੇ ਜੀਵਨ ਦਰਸ਼ਨ ਨੂੰ ਦੱਸਾਂ, ਸਿਰਫ ਮੇਰੀ ਬੇਨਤੀ ਆ ਕਿ ਜਿਹੜਾ ਬਜਟ ਪਾਸ ਹੋਇਆ ਇਸ ਪਾਰਕ ਦੇ ਨਵੀਨੀਕਰਨ ਵਾਸਤੇ, ਉਹ ਪੈਸਾ ਪਾਰਕ ਤੇ ਹੀ ਲੱਗਣਾ ਚਾਹੀਦਾ ਔਰ ਜਲਦ ਲੱਗਣਾ ਚਾਹੀਦਾ। ਜਿਹੜਾ ਪੈਸਾ ਤੁਹਾਡੇ ਕੋਲ ਆ ਗਿਆ, ਉਹ ਕਿਉਂ ਨਹੀਂ ਲੱਗਾ ਅਜੇ ਤੱਕ? ਇਹ ਮੈਂ ਮੇਰਾ ਕੁਐਸਚਨ ਆ ਨਗਰ ਕੌਂਸਲ ਦੇ ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਮੇਰਾ ਕੁਐਸਚਨ ਆ। ਸੋ ਮੈਂ ਹੋਰ ਵੀ ਆਪਣੇ ਇਹ ਜਿਹੜੇ ਸਾਥੀ ਆ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਆਪਣੀ ਆਪਣੀ ਜਗ੍ਹਾ ਤੇ ਯਤਨਸ਼ੀਲ ਰਿਹਾ ਕਰੋ, ਇੱਥੇ ਆਇਆ ਕਰੋ। ਸੋ ਅੱਜ ਦਾ ਦਿਨ ਸਾਡੇ ਲਈ ਬਹੁਤ ਮਹੱਤਵਪੂਰਨ ਆ। ਸਮਾਜ ਦੇ ਅੰਦਰ ਸਿਰ ਚੁੱਕ ਕੇ ਜੀਣ ਦਾ ਹੱਕ ਬਾਬਾ ਸਾਹਿਬ ਅੰਬੇਡਕਰ ਜੀ ਨੇ ਸਾਨੂੰ ਦਿੱਤਾ। ਅਸੀਂ ਬਾਬਾ ਸਾਹਿਬ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਸਾਡੀ ਮੌਜੂਦਾ ਪੀੜ੍ਹੀ, ਪਿਛਲੀਆਂ ਪੀੜ੍ਹੀਆਂ, ਉਹ ਸਾਰੀਆਂ ਬਾਬਾ ਸਾਹਿਬ ਦੀਆਂ ਰਿਣੀ ਰਹਿਣਗੀਆਂ, ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ। ਅੱਜ ਅਸੀਂ ਸਮਾਜ ਦੇ ਵਿੱਚ ਸਿਰ ਕੱਢ ਕੇ ਖੜੇ ਹਾਂ। ਅੱਜ ਜਿਹੜੇ ਵੀ ਸਮਾਜ ਦਾ ਬੰਦਾ ਹੈ, ਜਿਹੜੇ ਵੀ ਧਰਮ ਦਾ ਬੰਦਾ ਆ, ਉਹ ਇਹ ਨਹੀਂ ਕਹਿ ਸਕਦਾ ਵੀ ਇਸ ਦੇਸ਼ ਦੇ ਵਿੱਚ ਮੈਨੂੰ ਹੱਕ ਹਕੂਕ ਹੈ ਨਹੀਂ। ਹਰ ਬੰਦੇ ਨੂੰ ਹੱਕ ਹਕੂਕ ਦਿੱਤਾ, ਸੰਵਿਧਾਨ ਦੇ ਅੰਦਰ ਲਿਖ ਕੇ ਦਿੱਤਾ। ਸੋ ਅਸੀਂ ਉਸ ਸੰਵਿਧਾਨ ਨੂੰ ਵੀ ਨਮਨ ਕਰਦੇ ਹਾਂ ਜਿਹਨੇ ਦੂਜਿਆਂ ਦੇ ਬਰਾਬਰ ਵੋਟ ਦਾ ਅਧਿਕਾਰ ਦਿੱਤਾ। ਅੱਜ ਸਾਡਾ ਕਿਸਾਨ ਜਿਹੜਾ ਆ, ਉੱਨੀ ਸੌ ਬੱਤੀ ਤੋਂ ਪਹਿਲਾਂ ਕੋਈ ਜ਼ਮੀਨਾਂ ਦਾ ਮਾਲਕ ਨਹੀਂ ਸੀ। ਜਦੋਂ ਤੋਂ ਬਾਬਾ ਸਾਹਿਬ ਅੰਬੇਡਕਰ ਜੀ ਉੱਠੇ ਆ, ਉਹਨਾਂ ਨੇ ਸੰਵਿਧਾਨ ਦੇ ਵਿੱਚ ਸਾਰੀਆਂ ਚੀਜ਼ਾਂ ਦਰਜ ਕੀਤੀਆਂ, ਅਧਿਕਾਰ ਦਰਜ ਕੀਤੇ ਆ, ਕੰਸੋਲੀਡੇਸ਼ਨ ਆਫ ਲੈਂਡ ਹੋਲਡਿੰਗ ਹੋਈ ਆ। ਉਦੋਂ ਤੋਂ ਇਹ ਜਿਹੜੇ ਸਾਡੇ ਕਿਸਾਨ ਭਰਾ ਉਦੋਂ ਤੋਂ ਇਹ ਬਣੇ ਨੇ ਜ਼ਮੀਨਾਂ ਦੇ ਹੱਕਦਾਰ। ਸੋ ਬਾਬਾ ਸਾਹਿਬ ਨੂੰ ਕੋਟੇ ਕੋਟੇ ਨਮਨ ਇਸ ਦਿਨ ਤੇ। ਸੋ ਸਾਥੀਆਂ ਨੂੰ ਬੇਨਤੀ ਵੀ ਹਰ ਵਾਰ ਇਕੱਠੇ ਹੋਇਆ ਕਰੋ। ਹੁਣ ਚੌਦਾਂ ਅਪ੍ਰੈਲ ਵੀ ਆਉਣਾ, ਇਸੇ ਤਰ੍ਹਾਂ ਇਕੱਠੇ ਹੋਣਾ। ਜੈ ਭੀਮ, ਜੈ ਭਾਰਤ। ਮੇਰੇ ਨਾਲ ਮੇਰੇ ਵਾਈਸ ਚੇਅਰਮੈਨ ਸਾਡੇ ਅੰਬੇਡਕਰ ਮਿਸ਼ਨ ਦੇ ਵਿਜੇ ਗੁਰਦੇਵਪੁਰੀ ਜੀ, ਉਹ ਵੀ ਇਸ ਮੌਕੇ ਤੇ ਪਹੁੰਚੇ, ਮਹੰਤ ਸੁਨੀਲ ਜੀ ਵੀ ਪਹੁੰਚੇ ਆ ਔਰ ਹੋਰ ਮੇਰੇ ਸਾਥੀ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਵਿਸ਼ਵ ਦੇ ਸਭ ਤੋਂ ਬੁੱਧੀਮਾਨ ਵਿਅਕਤੀ ਪਰਮ ਪੂਜਯ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅੱਜ ਪ੍ਰੀ ਨਿਰਮਾਣ ਦਿਵਸ ਹੈ ਔਰ ਇਹ ਐਦਾਂ ਦਾ ਮਹਾਮਾਨਵ ਇਸ ਦੁਨੀਆ ਦੇ ਵਿੱਚ ਪੈਦਾ ਹੋਇਆ। ਇਹ ਪੈਂਟ ਕੋਟ ਵਾਲਾ ਬਾਬਾ ਜਿਹੜਾ ਕਿ ਤੇਤੀ ਕਰੋੜ ਦੇਵੀ ਦੇਵਤਿਆਂ ਸਾਨੂੰ ਅਧਿਕਾਰ ਨਹੀਂ ਦਿਲਾ ਸਕੇ, ਪਰ ਪਰਮ ਪੂਜਯ ਬਾਬਾ ਸਾਹਿਬ ਨੇ ਜਿਹੜਾ ਮਾਨਵਤਾਵਾਦੀ ਫਲਸਫਾ ਇਸ ਦੇਸ਼ ਨੂੰ ਭਾਰਤ ਦਾ ਸੰਵਿਧਾਨ ਦਿੱਤਾ, ਉਸ ਸੰਵਿਧਾਨ ਦੇ ਤਹਿਤ ਇਸ ਦੇਸ਼ ਦੇ ਵਿੱਚ ਬਹੁਤ ਪਰਿਵਰਤਨ ਆਇਆ ਔਰ ਇਸ ਦੇਸ਼ ਦੇ ਦਲਿਤ, ਪਛੜੇ, ਅਲਪਸੰਖਿਅਕ ਹਰ ਇੱਕ ਨੂੰ ਇਸ ਸੰਵਿਧਾਨ ਦਾ ਲਾਭ ਹੋਇਆ। ਔਰ ਜਿਹੜੇ ਸਮਾਜਿਕ ਪਰਿਵਰਤਨ ਦੀ ਜਿਹੜੀ ਗੁਰੂਆਂ ਮਹਾਪੁਰਸ਼ਾਂ ਨੇ ਜਿਹੜਾ ਅੰਦੋਲਨ ਕੀਤਾ ਸੀ, ਉਹਨੂੰ ਇਨ ਬਿਨ ਲਾਗੂ ਕਰਾਉਣ ਦੇ ਵਿੱਚ ਬਾਬਾ ਸਾਹਿਬ ਨੇ ਸਾਰਾ ਆਪਣਾ ਸੰਘਰਸ਼ ਕੀਤਾ ਔਰ ਅੱਜ ਇਸ ਪੀੜ੍ਹੀ ਨੂੰ ਉਹਨਾਂ ਦੇ ਸੰਘਰਸ਼ ਦਾ ਜਿਹੜਾ ਉਹ ਫਾਇਦਾ ਮਿਲਿਆ। ਔਰ ਅੱਜ ਅਸੀਂ ਸਾਰੇ ਦੇਸ਼ ਵਾਸੀ ਵਿਸ਼ਵ ਦੇ ਵਿੱਚ ਜਿੱਥੇ ਵੀ ਅਸੀਂ ਮਾਨਵਤਾਵਾਦੀ ਲੋਕ ਪਰਮ ਪੂਜਯ ਬਾਬਾ ਸਾਹਿਬ ਨੂੰ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਕਿ ਉਹਨਾਂ ਦੇ ਤਹਿਤ ਉਹਨਾਂ ਦੇ ਸੰਘਰਸ਼ ਸਦਕਾ ਅੱਜ ਮਨੁੱਖ ਜਿਹੜਾ ਹੈ ਉਹ ਜਿਹੜੇ ਲੋਕ ਹਾਸ਼ੀਏ ਤੇ ਸੀ ਉਹ ਇੰਨੀ ਤਰੱਕੀ ਕੀਤੀ। ਔਰ ਪਰਮ ਪੂਜਯ ਬਾਬਾ ਸਾਹਿਬ ਨੂੰ ਅੱਜ ਸਾਰੀ ਹੀ ਸ਼ਿਰੋਮਣੀ ਰਵਿਦਾਸ ਸੇਵਕ ਸਭਾ ਔਰ ਅੰਬੇਦਕਰ ਸਾਹਿਬ ਨੂੰ ਮੰਨਣ ਵਾਲੇ ਸਾਰੇ ਸਾਥੀ ਕੋਟਨ ਕੋਟ ਪ੍ਰਣਾਮ ਕਰਦੇ ਆ। ਜੈ ਭੀਮ, ਜੈ ਭਾਰਤ।
ਹੋਣਾ ਨਹੀਂ ਚਾਹੀਦਾ। ਸਾਡੀ ਆਪਣੀ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ
ਜੈ ਭੀਮ, ਜੈ ਭਾਰਤ। ਮੈਂ ਖੁਸ਼ਹਾਲ ਚੰਦ, ਪ੍ਰਧਾਨ ਸ੍ਰੀ ਗੁਰੂ ਰਵਿਦਾਸ ਵਿਕਾਸ ਕਮੇਟੀ ਛੋਟਾ ਬਾਗੋਵਾਲ, secretary B R mission welfare society Mukerian. ਅੱਜ ਅਸੀਂ ਸਾਰੇ ਸਾਥੀ ਵੱਖ-ਵੱਖ ਜਥੇਬੰਦੀਆਂ ਤੋਂ ਅੰਬੇਡਕਰ ਪਾਰਕ ਦੇ ਵਿੱਚ, ਜਿੱਥੇ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸਮਾਰਕ ਹੈ, ਉੱਥੇ ਉਹਨਾਂ ਦਾ ਅਠਾਹਠਵਾਂ ਮਹਾਪਰਿਨਿਰਵਾਣ ਦਿਵਸ ਮਨਾਉਣ ਵਾਸਤੇ, ਉਹਨਾਂ ਨੂੰ ਪੁਸ਼ਪ ਅਰਪਣ ਕਰਨ ਵਾਸਤੇ ਇਕੱਤਰਿਤ ਹੋਏ ਹਾਂ। ਮੈਂ ਅੱਜ ਦੀ ਅਖਬਾਰ ਪੜ੍ਹ ਰਿਹਾ ਸੀ ਮੇਰੇ ਸਾਥੀਓ, ਮੈਂ ਉਹਦੇ ਵਿੱਚ ਹੋਰ ਅਖਬਾਰਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੈਂ ਜਿਹੜੀ ਅਖਬਾਰ ਮੈਂ ਪੜ੍ਹ ਰਿਹਾ ਸੀ ਇੰਗਲਿਸ਼ ਟ੍ਰਿਬਿਊਨ ਸੀ, ਉਹਦੇ ਵਿੱਚ ਕਿਤੇ ਵੀ ਸਰਕਾਰ ਦੇ ਵੱਲੋਂ ਕਿਤੇ ਵੀ ਕੋਈ ਸ਼ਰਧਾਂਜਲੀ ਜਾਂ ਪੁਸ਼ਪ ਅਰਪਣ ਦਾ ਕਿਤੇ ਵੀ ਸਮਾਗਮ ਮੈਂ ਦੇਖਣ 'ਚ ਮੈਨੂੰ ਨਹੀਂ ਆਇਆ। ਪਤਾ ਨਹੀਂ ਕਿ ਸਰਕਾਰ ਜਿਹੜੀ ਹੈਗੀ ਹੈ ਜਾਂ ਹੋਰ ਜਿਹੜੇ ਲੋਕ, ਜਿਹੜੇ ਆਗੂ ਲੋਕ ਆਏ, ਇਸ ਨੂੰ ਭੁੱਲ ਗਏ ਆ। ਤੋ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਮਹਾਪਰਿਨਿਰਵਾਣ ਦਿਵਸ ਅਸੀਂ ਮਨਾਉਣ ਵਾਸਤੇ ਇੱਥੇ ਇਕੱਠੇ ਹੋਏ ਹਾਂ।
ਤੋ ਸੰਵਿਧਾਨ ਦੀ ਆਪਾਂ ਗੱਲ ਕਰਦੇ ਹਾਂ, ਜੇ ਉਹਨਾਂ ਨੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਨੇ ਸਦੀਆਂ ਤੋਂ ਗੁਲਾਮੀ ਦੀਆਂ ਜੰਜੀਰਾਂ ਨੂੰ ਆਪਣੀ ਕਲਮ ਦੇ ਨਾਲ ਕੱਟ ਕੇ ਸਾਨੂੰ ਉਹ ਸਾਰੇ ਅਧਿਕਾਰ, ਜੀਵਨ ਦੇ ਅਧਿਕਾਰ ਲੈ ਕੇ ਦਿੱਤੇ, ਜਿਹੜੇ ਕਿ ਜਿਨ੍ਹਾਂ ਤੋਂ ਕਿ ਸਾਨੂੰ ਸਦੀਆਂ ਸਦੀਆਂ ਤੱਕ ਵਾਂਝੇ ਰੱਖਿਆ ਗਿਆ ਸੀਗਾ। ਸਾਫ਼ ਪਾਣੀ ਪੀਣ ਦਾ ਅਧਿਕਾਰ ਨਹੀਂ ਸੀਗਾ, ਐਜੂਕੇਸ਼ਨ ਦਾ ਅਧਿਕਾਰ ਨਹੀਂ ਸੀ, ਸੰਪਤੀ ਦਾ ਅਧਿਕਾਰ ਨਹੀਂ ਸੀ, ਔਰ ਕਿਸੇ ਵੀ ਤਰੀਕੇ ਦਾ ਕੋਈ ਮਾਨਵੀ ਅਧਿਕਾਰ ਜਿਹੜਾ ਉਹ ਇਨਸਾ- ਇਨਸਾਨ ਨੂੰ, ਦਲਿਤ ਕਲਾਸਾਂ ਨੂੰ ਲਗਭਗ ਉਹ ਨਹੀਂ ਸੀਗਾ। ਔਰ ਆਪਾਂ ਇਹ ਕਹਿ ਕੇ ਵੀ ਭੁੱਲ ਕਰਦੇ ਹਾਂ ਕਿ ਉਹ ਸਿਰਫ ਦਲਿਤਾਂ ਦੇ ਮਸੀਹਾ ਸੀਗੇ। ਉਹ ਦਲਿਤਾਂ ਦੇ ਨਹੀਂ, ਪੂਰੀ ਜਨਤਾ ਦੇ, ਭਾਰਤ ਦੀ ਪੂਰੀ ਜਨਤਾ ਦੇ, ਖਾਸ ਕਰਕੇ ਲੇਡੀਜ਼ ਜਿਹੜੀਆਂ ਸੀਗੀਆਂ ਇੱਥੋਂ ਦੀਆਂ, ਉਹ ਚਾਹੇ ਜਨਰਲ ਕਲਾਸ ਸੀ, ਚਾਹੇ ਉਹ ਨਿਮਨ ਵਰਗ ਦੀਆਂ ਲੇਡੀਜ਼ ਸੀ, ਉਹਨਾਂ ਵਾਸਤੇ ਉਹਨਾਂ ਨੇ ਜਿਹੜੇ ਅਧਿਕਾਰ ਲੈ ਕੇ ਦਿੱਤੇ ਉਹ ਬੜ- ਬਿਲਕੁਲ ਉਲੇਖਨੀय ਹੈ। ਔਰ ਇਸ ਤੋਂ ਪਹਿਲੇ ਜਿਹੜਾ ਵੀ ਕੋਈ ਵੀ ਅਧਿਕਾਰ ਲੇਡੀਜ਼ ਨੂੰ ਨਹੀਂ ਹੁੰਦਾ ਸੀਗਾ, ਉਹ ਸਾਰੇ ਅਧਿਕਾਰ ਲੈ ਕੇ ਦਿੱਤੇ। ਅੱਜ ਤੁਸੀਂ ਦੇਖਦੇ ਹੋ ਕਿ ਲੇਡੀ ਜਿਹੜੀਆਂ ਉਹ ਰਾਸ਼ਟਰਪਤੀ ਹੈਗੀਆਂ, ਉਹ ਬੜੀ ਵੱਡੀ ਜੱਜ ਹੈਗੀਆਂ, ਡੀਐਨ ਹੈਗੀਆਂ। ਉਹ ਸਾਰਾ ਜਿਹੜਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਸਦਕਾ ਹੈ। ਔਰ ਸੰਵਿਧਾਨ ਸਭਾ ਦੇ ਵਿੱਚ ਉਹ ਕਿਸ ਤਰ੍ਹਾਂ ਪਹੁੰਚੇ, ਇਹ ਬਹੁਤ ਲੰਬੀ ਗੱਲ ਹੈ, ਮੈਂ ਉਸ ਉਹਦੇ ਵਿੱਚ ਨਹੀਂ ਜਾਵਾਂਗਾ, ਕਿਉਂਕਿ ਉਹਨਾਂ ਨੇ ਸਾਡੇ ਵਾਸਤੇ ਅਧਿਕਾਰ ਲੈਣੇ ਵਾਸਤੇ, ਸਾਡੇ ਵਾਸਤੇ ਅਧਿਕਾਰ ਲੈਣੇ ਵਾਸਤੇ ਉਹਨਾਂ ਨੇ ਕੀ ਕੀ ਪਾਪੜ ਵੇਲੇ ਕਿ ਮੈਂ ਸੰਵਿਧਾਨ ਸਭਾ ਦੇ ਵਿੱਚ ਜਾਵਾਂ ਕਿਸੇ ਵੀ ਤਰੀਕੇ ਨਾਲ। ਔਰ ਉਹ ਵੈਸਟ ਬੰਗਾਲ ਤੋਂ ਫਿਰ ਬੜੀ ਮੁਸ਼ਕਲ ਦੇ ਨਾਲ ਚੁਣੇ ਗਏ। ਉਸ ਤੋਂ ਬਾਅਦ ਦੀ ਸਾਰੀ ਜਿਹੜੀ ਗੱਲਬਾਤ ਤੁਸੀਂ ਸਾਰੇ ਜਾਣਦੇ ਹੋ। ਤੋਂ ਮੈਂ ਇੱਥੇ ਆਏ ਸਾਰੇ ਸਾਥੀਆਂ ਦਾ, ਜਿੰਨੇ ਵੀ ਜਥੇਬੰਦੀਆਂ ਤੋਂ ਸਾਥੀ ਆਏ ਆ, ਉਹਨਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਕੋਟੀ ਕੋਟੀ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।